ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Udhoke tv ਤੇ ਲਾਈਵ ਤਸਵੀਰਾਂ। ਇਹ ਨਗਰ ਕੀ ਮਹਾਨ ਨਗਰ ਕੀਰਤਨ ਗੁਰੂ ਹਰਗੋਬਿੰਦ ਗ੍ਰੰਥ ਸਾਹਿਬ ਜੀ ਸਾਹਿਬ ਦੇ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਕੀਰਤਨ ਚੱਲ ਰਿਹਾ ਹੈ। ਇਹ ਨਗਰ ਕੀਰਤਨ ਗੁਰਦੁਆਰਾ ਦਰ ਨਾਨਕ ਦਰਬਾਰ ਤੋਂ ਹੁੰਦਾ ਚੱਲਦਾ ਹੋਇਆ ਤੇ ਥੰਮ ਸਾਹਿਬ ਥੰਮ ਸਾਹਿਬ ਤੋਂ ਗੁਰਦੁਆਰਾ ਨਾਗਿਆਣਾ ਸਾਹਿਬ, ਨਾਗਿਆਣਾ ਸਾਹਿਬ ਤੋਂ ਸਾਹਮਣਾ ਪਿੰਡ ਪੁਰੀਆਂ ਤੇ ਹੁੰਦਾ ਹੋਇਆ ਟਾਹਲੀ ਸਾਹਿਬ ਪਹੁੰਚਿਆ। ਟਾਹਲੀ ਸਾਹਿਬ ਤੋਂ ਮੱਤੇ, ਮੱਤੇਵਾਲ ਤੋਂ ਬੱਲੋਵਾਲੀ ਹੁੰਦਾ ਹੋਇਆ। ਇਹ ਇਸ ਮਹਾਨ ਨਗਰ ਕੀਰਤਨ ਦੀਆਂ ਲੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਚੰਨ ਨੂੰ ਵੀ ਦਾਗ ਪੈ ਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ। ਚੰਨ ਨੂੰ ਵੀ ਦਾਗ ਪੈ ਗਿਆ, ਮੇਰੇ ਗੁਰਾਂ ਨੂੰ ਦਾਗ ਨਾ ਕੋਈ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆ ਨੂੰ ਹੋ ਗਏ ਬਹੁਤੇ ਅਰਸੇ। ਤੇਰੀ ਦੀਦ ਨਾਲ
ਆ ਗੱਡੀ ਪਿੱਛਾ ਪਰੇ ਕਰਾਓ। ਗੱਡੀ ਜਿਹੜੀ ਹੈ ਪਿੱਛੇ ਕਰੋ, ਪਿੱਛੇ ਕਰੋ ਭਾਈ। ਹਰ ਪਾਇਆ ਸੰਤ ਦੀ ਮੂਰਤ ਹਰਗੋਬਿੰਦ ਸਵਾਰੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੇਰੀ ਪੀਰੀ ਦੇ ਮਾਲਕ ਪਰ ਗੁਰੂ ਪਾਕ ਪ੍ਰਕਾਸ਼ ਅੱਜ ਪਿੱਛੇ ਲੱਖ ਲੱਖ ਵਧਾਈਆਂ ਹੋਣ ਜੀ। ਸਤਿਗੁਰੂ ਦੀ ਕਿਰਪਾ ਕਰਨ, ਸਭ ਦੇ ਮਨ ਦੀਆਂ ਭਾਵਨਾ ਪੂਰੀਆਂ ਹੋ ਜਾਣ। ਸਤਿਗੁਰੂ ਦੀ ਕਿਰਪਾ ਕਰਨ।
ਖਾਂਦੀ
ਮਾਤਾ ਗੰਗਾ ਜੀ ਦੀ ਕੁੱਖੋਂ ਹੋਇਆ
ਯਾਦ ਅੱਜ
ਸਤਿਗੁਰਾਂ ਦਾ
ਆਏ ਨਹੀਂ, ਕੋਈ ਵੀ ਬੋਲੋ ਵਾਹਿ ਖਾਲਸਾ ਫਤਿਹ ਤੋਂ ਸ਼ੁਰੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸਰੂਪ
ਸਭ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਦੇ ਦਿਨ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਮਾਤਾ ਗੰਗਾ ਜੀ ਦੀ ਕੁੱਖ ਤੋਂ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਗੁਰੂ ਕੀ ਵਡਾਲੀ ਵਿਖੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੋਇਆ ਸੀ।
ਵਾਸਤੇ ਸੰਗਤਾਂ ਵਿੱਚ ਪਹੁੰਚੀਆਂ ਨੇ। ਦਾ ਧੰਨਵਾਦ ਹੈ। ਭਾਈ ਸੁਖਦੇਵ ਸਿੰਘ
ਅੱਜ ਦੇ ਦਿਨ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਪਿੰਡ Udhoke ਗੁਰਦੁਆਰਾ ਧੰਨ ਗੁਰੂ ਨਾਨਕ ਦਰਬਾਰ ਖੰਡਾ ਸਿੱਧੀਆਂ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਨਾਗੀਆਂ ਸਾਹਿਬ ਸੰਗਤਾਂ ਪਹੁੰਚੀਆਂ ਹਨ। ਇਹ ਤੋਂ ਅੱਗੇ ਪੁਰੀਆਂ, ਬੱਲ, ਸਾਹਮਣਾ ਪਿੰਡ, ਸਿਆਲਕਾ ਮੋੜ, ਸਿਆਲਕੇ ਮੋੜ ਤੋਂ ਪਿੰਡ ਬੱਗੇ ਤੋਂ ਹੁੰਦਾ ਹੋਇਆ ਰਾਮਦਵਾਲੀ, ਲੋਹੇ ਕਲੇਰ, ਪਟਵਾਲ, ਝਾਮਕੇ, ਸਾਹਮਣਾ ਨੂੰ ਸਮਾਪਤੀ ਹੋਣੀ ਹੈ। ਸਭ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ। ਟਰਾਲੀਆਂ, ਟਰੈਕਟਰ, ਭੜੂਕੇ ਗੱਡੀਆਂ ਸਭ ਸੰਗਤਾਂ ਲੈ ਕੇ ਚੱਲੀਆਂ ਹਨ। ਸੋ ਸਤਿਗੁਰ ਮਹਾਰਾਜ ਜੀ ਨੂੰ ਪ੍ਰਕਾਸ਼ ਦਿਹਾੜੇ ਦੀ ਖੁਸ਼ੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਮੇਰੇ ਚੰਨ ਵਰਗੇ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ। ਸਤਿਗੁਰ ਮੇਰੇ ਚੰਨ ਵਰਗੇ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ। ਸਤਿਗੁਰ ਮੇਰੇ ਚੰਨ ਵਰਗੇ, ਮੇਰੀ
ਤੇ ਲੈ ਲੈਣ ਗੱਦੇ।
ਸਤਿਗੁਰ ਮੇਰੇ ਚੰਨ ਵਰਗੇ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।